ਇਹ ਕਿੰਨਾ ਲਕਦਾ ਹੂੰਗੀ ਕਰਮ ਜੀ ਦੇ ਕੀ ਹੋਇਆ ਬਾਜੀ 10 ਲੱਖ ਦਾ ਹੀਰਾ ਵੇਰੀ ਹੋਈ ਸੀ ਕਿ ਮੈਨੂੰ ਬਸ ਇੰਨੀ ਗੱਲ ਗੱਲ ਦੱਸੀ 15 ਦਿਨ ਹੋ ਗਏ ਟੈਨਸ਼ਨ ਨਹੀਂ ਦੇਸੀਗੇ ਕਿੰਨੇ ਕੀਤੀ ਹੈ ਰੱਬ ਪਤਾ ਨਹੀਂ ਮਿੰਦ ਪੂਰੀ ਗੱਲ ਤਾਂ ਨਹੀਂ ਬਤਾਵਾ ਜੀ ਮੈਨੂੰ ਕੋਈ ਨਹੀਂ ਪਤਾ ਬਾਜੀ ਮੈਨੂੰ ਕਿਹ ਗੱਲ ਦਾ ਦੱਸਿਆ ਨਹੀਂ ਨਾਨੇ ਬਸ ਮੈਨੂੰ ਇੰਦਾ ਹੀ ਕਹਿੰਦਾ ਸੀ ਫੇ ਦੌ ਰੱਖਦੀ ਹੈ ਹੀਰਾ ਵੇਰੀ ਹੋਈ ਮੈਨੂੰ ਟੈਨਸ਼ਨ ਬੜੀ ਆ ਅੱਜ ਕਰੋ ਕਿੰਨੇ ਵਜੇ ਆਏ ਸੀ ਸਵੇਰੇ 8:30 ਨੋ ਨਿਕਲੇ ਸੀ ਕਰੋ ਤੁਹਾਨੂੰ ਕਿਦਾਂ ਪਤਾ ਮੇਲੇ ਬਾਜੀ ਉਹ ਇਤੋ ਹੀ ਬਾਜੀ ਹੁਣੀ ਲਾਂਡ ਗਏ ਸੀਗੇ ਪ੍ਰਵਾਸ ਖਾਨ ਤੋਂ ਆਣਾ ਜੀ ਛੋਟੇ ਛੋਟੇ ਬੱਚੇ ਬਾਜੀ ਮੈਨੇ ਨਿਗਰ ਨਿਗਰ ਬੱਚੇ ਛੋਟੇ ਛੋਟੇ ਹੀ ਤਿੰਨ ਬੱਚੇ ਕੋ ਮੁੰਡਾ ਦੋ ਕੁੜੀਆਂ ਛੋਟੇ ਛੋਟੇ ਹੀ ਆ ਮੈਂ ਪੰਪ ਠੇਕੇ ਤੇ ਲਿਆ ਜੀ ਅੱਛਾ ਜੀ ਤੇ ਇਹ ਬੰਦਾ ਕੌਣ ਸੀ? ਇਹ ਮੈਨੇਜਰ ਹੈ ਜੀ ਕੰਪਨੀ ਦੇ। ਹੂੰ ਕੀ ਹੋਇਆ? ਸੁਸਾਈਡ ਕਰ ਲਿਆ ਜੀ ਸਾਨੂੰ ਫੋਨ ਆਇਆ ਕੋਈ ਅੱਜ 12:00 ਵਜੇ ਦੇ ਕਰੀਬ। ਕਿਦਾਂ ਕੀਤਾ? ਲਮਕੇ ਕੀਤਾ ਜੀ ਪਖੇ ਨਾਲ। ਹੂੰ ਕੀ ਕਾਰਨ ਲੱਗਦਾ? ਪਤਾ ਨਹੀਂ ਕੀ ਕਾਰਨ ਹੁਣ ਪੁਲਿਸ ਵੇਖੂਗੀ। ਇਹ ਲਿਖੀ ਆ ਜੀ ਉਹਨੇ ਲਿਖਿਆ ਮੈਨੂੰ ਮਾਫ ਕਰੋ। ਕੋਈ ਜੀ ਕੋਸ਼ਵਨੀ ਜੀ। ਨਹੀਂ ਕੋਸ਼ ਹਾਬ ਲਿਖਿਆ ਤਾਂ ਕਿ ਪਕਤੀ ਤੇ। ਉਹ ਐਸਐਚਓ ਸਾਹਿਬ ਕੋਈ ਪੁੱਛ ਸਕਦੇ ਉਹਨਾਂ ਕੋਲ। ਇਸ ਤੋਂ ਸੀ ਵੀ ਦੇਖੀ ਹੋਏ ਕਿ ਉਹ ਕਿਹਦਾ ਹਿਸਾਬ ਕਿਹਦਾ ਮੈਡਮ ਕੁਝ ਕੁਸ਼ ਬਣੀ ਜੀ ਲਿਖਿਆ ਹੁੰਦਾ ਹੈ ਉਹਨੇ ਇਹ ਲਿਖਿਆ ਜੀ ਜੋ ਵੀ ਆ ਕਿ ਮੈਂ ਮਤਲਬ ਆਪਣਾ ਕੰਮ ਕਰੰਡਿਆ ਹਾਂ ਮੇਰੇ ਕੋ ਫਰਕ ਆ ਗਿਆ ਮੈਂ ਪਰੇਸ਼ਾਨ ਹਾਂ ਬਸ ਕਿੰਨਾ ਫਰਕ ਆ ਗਿਆ ਸਰ ਐਸਐਸਓ ਸਾਹਿਬ ਕੋ ਪੁੱਛੋ ਜਰਾ ਉਹ ਵੇਖਣ ਨਹੀਂ ਦਿਤੀ ਉਹਨਾਂ ਨੇ ਕੁਝ ਤੁਸੀਂ ਤੁਹਾਡੇ ਹਿਸਾਬ ਚ ਫਰਕ ਆਇਆ ਕਹਿੰਦਾ ਅਜੇ ਜੀ ਇਹ ਪੰਪੇ ਹੀ ਚਲਾਉਂਦਾ ਸੀਗਾ ਅਸੀਂ ਤੇ ਆਪ ਹੁਣ ਆਏ ਸਾਨੂੰ ਕੋਣ ਆਇਆ ਇੱਕ 10 ਦਿਨ ਹੋ ਗਏ ਮੈਂ ਤਾਂ ਪੰਪ ਤੇ ਹੀ ਨਹੀਂ ਆਇਆ ਇੱਕ ਦਿਨ ਵੀ ਕੀ ਨਾਮ ਇਹਦਾ ਕਿੱਥੇ ਵਿਕਰਮਜੀਤ ਸਿੰਘ ਮੱਲੀ ਮਾਰਕੀਟ ਰਹਿਣ ਵਾਲਾ ਜੀ ਮੈਡਮ ਕੋਣ ਹੈ ਜਿਹਦੇ ਵੱਲੋਂ ਉਹ ਜ਼ਿਕਰ ਕੀਤਾ ਗਿਆ ਉਹ ਪੰਪ ਦੇ ਮਾਲਕ ਨੇ ਉਹ ਬੰਦਾ ਇਸਮੈਂਗਰ ਦੇ ਕੰਮ ਕਰਦਾ ਅੱਛਾ ਜੀ ਜਿਹੜਾ ਕੁਝ ਨਾ ਮਿਲੀ ਕਿ ਨੇ ਸੁਸਾਈਡ ਕਰ ਲਿਆ ਮੈਂ ਮੌਕੇ ਤੇ ਤੀਕ ਕਰਾਂ ਕੀ ਪਤਾ ਲੱਗਦਾ ਵੇ ਦੇ ਕੋਈ ਇੱਕ ਕਾਗਜ਼ ਤੇ ਮਿਹਸਾਬ ਲਿਖਿਆ ਉਹਦੇ ਤੇ ਲਿਖਿਆ ਕਿ ਤੁਹਾਡਾ ਬੜਾ ਸ਼ਾਟ ਹੈ ਕੋਈ ਪੈਸਿਆਂ ਦਾ ਸ਼ਾਟ ਕਰਦਾ ਉਹ ਦੀਰ ਨਹੀਂ ਇੱਥੇ ਉਹ ਦੀਰ ਵੀ ਹੋਣੀ ਕੋਈ ਸ਼ਾਟ ਲਾ ਦੇਰ ਤੇ 10000 ਰੁਪਏ ਨੇ ਲਿਖਿਆ ਨਹੀਂ ਕੋਈ ਚੀਜ਼ ਜੀ ਉਹ ਤੇ ਇਹੋ ਇੰਨੇ ਕਰਤਾ ਤਾਂ ਟਾਈਮ ਵੀ ਬਣਾਇਆ ਹੈ ਪੰਪ ਦੇ ਦੇ ਮੈਨੇਜਰ ਨੂੰ ਇਹ ਕੀ ਕਰਦੇ ਉਹ ਲਾੜਾ ਚੋਂ ਮਿਲਦਾ ਉਹ ਦੇਖਦੇ ਆਂ ਦਾ ਕਰਕੇ ਕੀ ਆ